ਤੁਸੀਂ ਦੇਖ ਰਹੇ ਹੋ DainikSavera TV ਤੇ ਜੇ ਮੇਰੇ ਪਿੱਛੇ ਜਿਹੜੀ ਅੱਗ ਲੱਗੀ ਹੋਈ ਆ, ਇਹ Jagraon ਦੀ ਮਸ਼ਹੂਰ AP refinery, ਜਿੱਥੇ ਕਿ ਰਿਫਾਈਨਡ ਤੇਲ ਤਿਆਰ ਕੀਤਾ ਜਾਂਦਾ ਹੈ। ਰਿਫਾਈਨਡ ਤੇਲ ਦੀ ਇਹ ਫੈਕਟਰੀ ਆ। ਇੱਥੇ ਪਿੱਛੇ ਈਂਧਣ ਦੇ ਲਈ, ਬਾਲਣ ਦੇ ਲਈ ਜਿਹੜੀ ਪਰਾਲੀ ਇਕੱਠੀ ਕੀਤੀ ਜਾਂਦੀ ਆ, ਉਸ ਪਰਾਲੀ ਨੂੰ ਕਿਸੇ ਕਾਰਨ ਅੱਗ ਲੱਗ ਗਈ ਆ। ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ ਤੇ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਰਹੀਆਂ ਨੇ ਤੇ ਕਾਫੀ ਮੁਸ਼ੱਕਤ ਦੇ ਨਾਲ ਅੱਗ ਤੇ ਕਿਸੇ ਵੀ ਤਰ੍ਹਾਂ ਹਜੇ ਤੱਕ ਦੂਰ ਦੂਰ ਤੁਸੀਂ ਦੇਖ ਸਕਦੇ ਹੋ ਵੀ ਇਹ ਕਾਫੀ ਜਗ੍ਹਾ ਦੇ ਵਿੱਚ ਜਿਹੜੀ ਪਰਾਲੀ ਰੱਖੀ ਗਈ ਸੀਗੀ, ਕਿਉਂਕਿ ਸਾਰਾ ਸਾਲ ਜਿਹੜਾ ਉਹ ਪਰਾਲੀ ਤੋਂ ਅੱਗ ਬਾਲਣ ਦਾ ਕੰਮ ਫੈਕਟਰੀ ਵੱਲੋਂ ਲਿਆ ਜਾਂਦਾ ਸੀਗਾ ਤੇ ਉਸ ਪਰਾਲੀ ਨੂੰ ਕਿਸੇ ਕਾਰਨ, ਹਜੇ ਕਾਰਨਾਂ ਦਾ ਬਿਲਕੁਲ ਪਤਾ ਨਹੀਂ ਲੱਗ ਸਕਿਆ, ਪਰਾਲੀ ਨੂੰ ਅੱਗ ਲੱਗ ਚੁੱਕੀ ਆ। ਸੋ ਬਹੁਤ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਵੀ ਪਰਾਲੀ ਨੂੰ ਅੱਗ ਲੱਗੀ ਹੋਈ ਆ। ਕਾਫੀ ਵੱਡੇ ਏਰੀਏ ਦੇ ਵਿੱਚ ਜਿਹੜੀ ਉਹ ਪਰਾਲੀ ਜਿਹੜੀ ਸੇਵ ਕਰਕੇ, ਸਟੋਰ ਕਰਕੇ ਰੱਖੀ ਜਾਂਦੀ ਆ। ਸੋ ਇਹ ਕਾਰਨਾਂ ਦੇ ਕਾਫੀ ਮੰਦਭਾਗੀ ਘਟਨਾ ਵਾ ਤੇ Jagraon ਦੀ ਮਸ਼ਹੂਰ AP refinery ਆ ਤੇ ਇਹਨਾਂ ਰਿਫਾਈਨਰੀ ਦੇ ਮਾਲਕਾਂ ਵੱਲੋਂ ਬਹੁਤ ਸਾਰੇ ਜਿਹੜੇ ਸਮਾਜ ਸੇਵਾ ਦੇ ਕੰਮ ਵੀ ਕੀਤੇ ਜਾਂਦੇ ਨੇ। ਇਹ ਇੱਥੇ ਜ਼ਿਕਰਯੋਗ, ਦੱਸਣਯੋਗ ਗੱਲ ਬਣਦੀ ਹੈ ਕਿ ਬਹੁਤ ਮੰਦਭਾਗੀ ਘਟਨਾ ਜਿਹੜੀ Jagraon ਇਲਾਕੇ ਦੇ ਵਿੱਚ ਹੋਈ ਹੈ। ਫਾਇਰ ਬ੍ਰਿਗੇਡ ਤੋਂ ਆਏ ਹੋ ਤੁਸੀਂ?
ਹਾਂਜੀ ਬਈ, ਅਸੀਂ ਮੁੱਲਾਪੁਰ ਦਾ।
ਕਿੱਥੋਂ ਆਏ ਹੋ ਤੁਸੀਂ? ਮੁੱਲਾਪੁਰ ਦਾਖਾ ਤੋਂ ਆਏ ਹੋ। ਕਦੋਂ ਕੁ ਦੀ ਅੱਗ ਲੱਗੀ ਆ ਤੇ ਕੀ ਜਿਹੜੀ ਕਾਰਵਾਈ ਹੋ ਰਹੀ ਆ ਅੱਗ ਬੁਝਾਉਣ ਦੇ ਲਈ ਹੁਣ?
ਦੇਖੋ ਵੀਰੇ, ਸਾਡੀਆਂ ਗੱਡੀਆਂ ਲੱਗੀਆਂ ਹੋਈਆਂ, ਦੋ ਗੱਡੀਆਂ Jagraon ਤੋਂ ਆ, ਦੋ ਹੀ ਮੁੱਲਾਪੁਰ ਤੋਂ ਆ, ਅੱਗ Jagraon ਦੀ ਆ।
ਜੀ, AP refinery ਦੇ ਡਾਇਰੈਕਟਰ ਭੁਵਨ ਗੋਇਲ ਜੀ ਸਾਡੇ ਨਾਲ ਨੇ। ਤੇ ਭੁਵਨ ਜੀ, ਕੀ ਕਾਰਨ ਬਣਿਆ, ਕੀ ਹਾਦਸਾ ਹੋਇਆ ਹੈ? ਇੰਨੀ ਭਿਆਨਕ ਅੱਗ ਜਿਹੜੀਆਂ ਤੁਸੀਂ ਦੇਖੀਆਂ ਵੀ ਹਨਾ, ਜਾਨੀ ਮਾਲੀ ਨੁਕਸਾਨ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਜਾਨੀ ਮਾਲੀ ਨੁਕਸਾਨ ਤੋਂ ਕੋਈ ਬਚਤ ਹੋ ਗਈ?
ਦੇਖੋ ਜੀ, ਅਸੀਂ ਅੱਜ ਬੜਾ ਅਨਫੋਰਚੂਨੇਟ ਮੰਦਭਾਗਾ ਵਾਕਾ ਹੋਇਆ। ਸਾਡੇ ਪਲਾਂਟ ਵਿੱਚ ਅਸੀਂ ਬੜੀ ਮਿਹਨਤ ਦੇ ਨਾਲ ਆਸ-ਪਾਸ ਦੇ ਇਲਾਕੇ ਦੇ ਵਿੱਚ ਪਰਾਲੀ ਇਕੱਠੀ ਕੀਤੀ ਸੀਗੀ ਤੇ ਪਰਾਲੀ ਨੂੰ ਅੱਜ ਅੱਗ ਲੱਗ ਗਈ। ਅੱਗ ਲੱਗਣ ਦੇ ਦੌਰਾਨ ਹਵਾ ਦਾ ਵਹਾਅ ਇੰਨਾ ਤੇਜ਼ ਸੀ ਕਿ ਨਾਲ ਦੇ ਚੱਕਿਆਂ ਨੂੰ ਅੱਗ ਫੜਦੀ ਫੜਦੀ ਅੱਗੇ ਵਧੀ ਗਈ, ਵਧੀ ਗਈ। ਰੱਬ ਦੀ ਸ਼ੁਕਰ ਹੈ ਜੀ ਕਿ ਕੋਈ ਵੀ ਜਾਨੀ ਨੁਕਸਾਨ ਤੋਂ ਬਚਤ ਰਹੀ। ਜਿੰਨਾ ਸਾਡੇ ਅੰਦਰ ਇੰਤਜ਼ਾਮ ਸੀਗਾ, ਸਾਡੇ ਟਰਾਲੀਆਂ ਕੁਛ ਅੱਗੇ ਨਾਲ ਲੋਡ ਕਰਕੇ ਖੜੀਆਂ ਸੀ, ਕੁਛ ਲੇਬਰ ਦੇ ਬੰਦੇ ਜਿਹੜੇ ਆਸ-ਪਾਸ ਕੰਮ ਕਰ ਰਹੇ ਸੀ, ਸਾਰਿਆਂ ਨੂੰ ਬਾਹਰ ਕੱਢਿਆ ਗਿਆ, ਸਾਰੀਆਂ ਟਰਾਲੀਆਂ ਉੱਥੋਂ ਸ਼ਿਫਟ ਕੀਤੀਆਂ ਗਈਆਂ। ਇਹ ਵੀ ਸ਼ੁਕਰ ਹੈ ਜੀ ਨਾਲ ਹੀ ਕਿ ਉਸ ਟਾਈਮ ਤੇ ਜੋ ਉਹ ਬੋਇਲਰ ਸੈਕਸ਼ਨ ਹੈ ਉਹ ਚਾਲੂ ਹਾਲਤ 'ਚ ਨਹੀਂ ਸੀਗਾ, ਨਹੀਂ ਤਾਂ ਕੋਈ ਵੀ ਨੁਕਸਾਨ ਵੱਧ ਹੋ ਸਕਦਾ ਸੀਗਾ ਜਾਨੀ ਮਾਲੀ। ਮਾਲੀ ਨੁਕਸਾਨ ਦਾ ਜੋ ਪੱਧਰ ਹੈ, ਉਹ 1 ਜਾਂ 2 ਦਿਨ ਲੱਗਣਗੇ ਜੀ ਹਲੇ ਚੈੱਕ ਕਰਨ ਨੂੰ ਕਿ ਅੱਗ ਬੁਝੇ ਤੇ ਬਿਲਡਿੰਗ ਨੂੰ, ਸ਼ੈੱਡ ਨੂੰ ਕੀ ਨੁਕਸਾਨ ਹੈ, ਉਸ ਤੋਂ ਪਤਾ ਲੱਗੇਗਾ। ਪਰ ਇੰਨੀ ਸ਼ੁਕਰ ਹੈ ਜੀ ਕਿ ਜਾਨੀ ਨੁਕਸਾਨ ਕੋਈ ਨਹੀਂ, ਪਲਾਂਟ ਦੀ ਸਾਰੇ ਦੀ ਬਚਤ ਹੈ, ਸਿਰਫ ਪਰਾਲੀ ਦਾ ਨੁਕਸਾਨ ਹੈ, ਜੋ ਰੱਬ ਨੂੰ ਮਨਜ਼ੂਰ ਹੈ ਜੀ, ਉਸ ਦੇ ਅੱਗੇ ਕਿਸੇ ਸਾਰੇ ਬੇਬਸ ਨੇ।
ਇਹ ਅੱਗ ਲੱਗਣ ਦਾ ਕੋਈ ਕਾਰਨ ਸਾਹਮਣੇ ਆਇਆ ਜੀ?
ਇਹਦੇ ਵਿੱਚ ਜੀ ਕਿਤੋਂ ਨਾ ਕਿਤੋਂ ਸਪਾਰਕ ਜਨਰੇਟ ਹੋਈ ਹੈ। ਅਲੱਗ-ਅਲੱਗ ਗੱਲਾਂ ਕਰ ਰਹੇ ਨੇ। ਕੋਈ ਕਹਿ ਰਿਹਾ ਜੀ ਕਿਸੇ ਨੇ ਕੁਝ ਖਾ ਪੀ ਕੇ ਨਾ ਰੱਖਤਾ ਹੋਵੇ, ਕੋਈ ਕਹਿੰਦੇ ਬਿਜਲੀ ਤਾਰਾਂ ਤੋਂ ਨਾ ਹੋ ਗਈ ਹੋਵੇ, ਕੋਈ ਕਹਿ ਰਿਹਾ ਕਿ ਆਪਣੇ ਆਪ ਨਾਲ ਅੱਗ ਜਨਰੇਟ ਹੋ ਗਈ ਹੋਵੇ। ਐਗਜ਼ੈਕਟ ਰੀਜ਼ਨ ਕੱਲ ਤੱਕ ਜਾ ਕੇ ਹੋਰ ਦੇਖਦੇ ਪਤਾ ਲੱਗੇਗਾ ਜੀ, ਪਰ ਫਿਲਹਾਲ ਸਾਡੇ ਸਾਰਿਆਂ ਦਾ ਧਿਆਨ ਇਹ ਅੱਗ ਨੂੰ ਕੰਟਰੋਲ ਕਰਨ ਤੇ ਹੈ।
ਬਹੁਤ ਸਾਰੇ ਜਗਰਾਵਾਂ ਦੇ ਲੋਕ ਆਸ-ਪਾਸ ਦੇ ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ, ਫੈਕਟਰੀ ਦੇ ਨਾਲ ਜੁੜੇ ਹੋਏ ਨੇ, ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਆ ਵੀ ਦੱਸੋ ਸਾਨੂੰ ਕੀ ਹੋਇਆ, ਉਹਨਾਂ ਨੂੰ ਜ਼ਰੂਰ ਦੋ ਸ਼ਬਦ ਬੋਲ ਦਿਓ ਜੀ।
ਸਾਰੇ ਸ਼ੁਭ ਚਿੰਤਕਾਂ ਨੂੰ ਜੀ ਇੱਕੋ ਇੱਕ ਸੰਦੇਸ਼ ਹੈ ਕਿ ਰੱਬ ਦੀ ਬਹੁਤ ਮਿਹਰ ਰਹੀ ਹੈ। ਪਰਾਲੀ ਦਾ ਨੁਕਸਾਨ ਹੈ ਜੀ, ਕੋਈ ਗੱਲ ਨਹੀਂ, ਰਿਕਵਰ ਹੋ ਜਾਏਗਾ। ਜੇ ਕਿਸੇ ਦਾ ਜਾਨੀ ਨੁਕਸਾਨ ਹੋ ਜਾਵੇ, ਪਲਾਂਟ ਵਿੱਚ ਨੁਕਸਾਨ ਹੋ ਜਾਏ, ਉਹਦੀ ਭਰਪਾਈ ਨਹੀਂ ਹੁੰਦੀ। ਤੇ ਤੁਹਾਡੇ ਸਭ ਦੀ ਸ਼ੁਭ ਇੱਛਾਵਾਂ ਦੇ ਨਾਲ ਸਾਰੀ ਸਥਿਤੀ ਇਸ ਸਮੇਂ ਕੰਟਰੋਲ 'ਚ ਹੈ, ਕਾਬੂ 'ਚ ਹੈ। ਕੱਲ ਤੱਕ ਇਸ ਨੂੰ 0-0 ਕੰਟਰੋਲ ਕਰ ਦਿੱਤਾ ਜਾਵੇਗਾ।